ਆਪਣੇ ਚੈਨਲ ਤੇ ਜੁੜੇ ਹੋਏ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਨਾ ਆਪਾਂ ਛੋਟੀ ਜਿਹੀ ਹੈ ਤਾਂ ਖੇਡ ਹੀ ਬਣਾਉਣ ਜਾ ਰਹੇ ਹਾਂ ਤੇ ਇਹਦੇ ਬਾਰੇ ਤੁਹਾਨੂੰ ਸਾਰਾ ਦੱਸਾਂਗੇ ਆਪਾਂ ਕਿੱਦਾਂ ਇਹ ਬਣਦੀ ਹੈ, ਕੀ ਕੀ ਚੀਜ਼ਾਂ ਲੱਗਦੀਆਂ ਇਹ 'ਤੇ। ਆਪਾਂ ਜਿੱਥੇ ਕੰਮ ਕਰ ਰਹੇ ਸੀ ਨਾ, ਤੇ ਇਹਨਾਂ ਦਾ ਮੁੰਡਾ ਕਹਿੰਦਾ 15 ਕੁ ਸਾਲ ਦਾ, 14-15 ਕੁ ਸਾਲ ਦਾ, ਕਹਿੰਦਾ ਮੈਨੂੰ ਛੋਟੇ ਛੋਟੇ ਨਾ ਡੰਬਲ ਤਿਆਰ ਕਰਕੇ ਦੇ ਬਈ। ਤੇ ਇੱਕ ਆਪਾਂ ਸਪਰੇਅ ਵਾਲੇ 2 ਲੀਟਰ ਲੈਤੇ ਤੇ ਇੱਕ ਆਪਣੀ ਆਹ ਬਿਜਲੀ ਵਾਲੀ ਪੈਪ ਹੈਗੀ, ਭਾਰੀ ਪੈਪ ਹੈ, ਭਾਰੀ ਵਾਲੀ ਹੁੰਦੀ ਹੈ ਜਿਹੜੀ ਆਪਣੀ ਛੱਤਾਂ 'ਚ ਪਾਉਣ ਵਾਲੀ ਹੁੰਦੀ ਹੈ। ਤੇ ਇਸ ਦੇ ਆਪਾਂ ਚਾਰ ਸੁਰਾਖ ਕਰਕੇ ਸਾਈਡ 'ਤੇ ਤਾਰਾਂ ਬੰਨ੍ਹ ਲਈਆਂ ਵੀ ਪਕੜ ਰਹੇ। ਤੇ ਪਹਿਲਾਂ ਇੱਕ ਵਾਰੀ ਆਪਾਂ ਦੋਨੇ ਡੰਬਲ ਇੱਕ ਪਾਸਿਓਂ ਭਰਤੇ, ਮਸਾਲਾ ਵਧੀਆ ਪਾਇਆ ਦੋ ਇੱਕ ਦਾ। ਤੇ ਤੁਸੀਂ ਦੇਖੀ ਚੱਲਿਓ ਵੀਡੀਓ 'ਚ। ਡੰਬਲ ਇਹ ਲਗਭਗ ਮੇਰੇ ਖਿਆਲ ਨਾਲ ਵੀ ਬਣ ਜਾਣਗੇ 2-2, 2.5-2.5, 3-3 ਕਿੱਲੋ ਦੇ। 3-3 ਕੁ ਕਿੱਲੋ ਦੇ ਤਾਂ ਨੋਰਮਲ ਗੱਲ ਹੀ ਹੈ, ਕਿਉਂਕਿ ਸੀਮੈਂਟ ਹੈਵੀ ਹੁੰਦਾ ਹੈਗਾ। ਤੇ ਇਸ ਤਰ੍ਹਾਂ ਕਰਕੇ ਨਾ ਉਦੋਂ ਬਾਅਦ ਆਪਾਂ ਥੋੜ੍ਹਾ ਜਿਹਾ ਉੱਤੇ ਨਿਰਾ ਮਸਾਲਾ ਲਾ ਕੇ ਟਾਈਟ ਕਰਕੇ ਤੇ ਇਸ ਤਰ੍ਹਾਂ ਆਪਾਂ ਮੂਧੇ ਕਰਤੇ ਸੀ। ਪਹਿਲਾਂ ਤਾਂ ਉਹ ਕਹਿੰਦਾ ਸੀ ਵੀ ਅੱਜ ਆਪਾਂ ਇੱਕ ਪਾਸਿਓਂ ਭਰ ਲਈਏ ਤੇ ਅਗਲੇ ਦਿਨ ਆਪਾਂ ਦੂਜੇ ਪਾਸਿਓਂ ਭਰ ਲਾਂਗੇ। ਮੈਂ ਕਿਹਾ ਨਹੀਂ, ਸਵੇਰੇ ਮੈਂ ਕਿਹਾ ਤੂੰ ਲਾਉਂਦਾ ਹੀ ਹੋ ਜਾਏਗਾ ਡੰਬਲ। ਤੇ ਇਸ ਤਰ੍ਹਾਂ ਧਰ ਕੇ ਇੱਟਾਂ ਦੇ ਉੱਪਰ ਦੋ ਬੱਤੇ ਤੇ ਆਪਾਂ ਇੱਧਰੋਂ ਵੀ ਭਰਤੇ। ਡੰਬਲ ਤੁਸੀਂ ਘਰੇ ਤਿਆਰ ਕਰ ਸਕਦੇ ਹੋ, ਕੁਛ ਵੀ ਨਹੀਂ ਲੱਗਦਾ। ਤੇ ਜੇ ਕੋਈ ਆਪਾਂ ਇਹ ਤੋਲ ਕੇ ਦੇਖਾਂਗੇ, ਭਾਰੇ ਹੌਲੇ ਹੋਏ ਤਾਂ ਆਪਾਂ ਗ੍ਰਾਈਂਡਰ ਨਾਲ ਸੈਟਿੰਗ ਇਹਦੀ ਕਰ ਦਿਆਂਗੇ, ਕਿਉਂਕਿ ਇੱਕੋ ਜਿਹਾ ਵਜਨ ਲਾਉਣਾ ਜ਼ਰੂਰੀ ਹੈ। ਜਿੰਮ ਲਾਉਂਦੇ ਆ ਜਿਹੜੇ ਵੀਰ, ਉਹਨਾਂ ਨੂੰ ਪਤਾ ਹੈਗਾ। ਤੇ ਕੇਰਾਂ ਛੋਟੇ ਤਿਆਰ ਕਰੇ ਆ, ਫਿਰ ਜੇ ਸੈਟਿੰਗ ਬਹਿ ਗਈ ਤਾਂ ਫਿਰ ਆਪਾਂ ਵੱਡੇ ਡੰਬਲ ਵੀ ਤਿਆਰ ਕਰਕੇ ਦੇਵਾਂਗੇ ਮੁੰਡੇ ਨੂੰ। ਕਿਵੇਂ ਲੱਗੀ ਵੀਡੀਓ, ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਫੋਲੋ ਕਰ ਦਿਓ। ਧੰਨਵਾਦ। ਤੇ ਕਮੈਂਟ ਜ਼ਰੂਰ ਕਰ ਦਿਓ, ਕਮੈਂਟ ਕਰਕੇ ਦੱਸਿਆ ਕਰੋ ਕਿਵੇਂ ਲੱਗਦਾ। ਓਕੇ ਜੀ, ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।